ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਗਲੇ ਮਹੀਨੇ ਪੰਚਾਇਤੀ ਚੋਣਾਂ ਹੋਣੀਆਂ ਤੇ ਅਸੀਂ ਪੂਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰ ਰਹੇ ਹਾਂ ਵੀ ਐਤਕੀਂ ਜਿਹੜੀਆਂ ਪੰਚਾਇਤੀ ਚੋਣਾਂ, ਆਪ ਜੀ ਦੇ ਪਿੰਡ ਦੇ ਮੁੱਦੇ ਹੋਣੇ ਚਾਹੀਦੇ ਆ ਤੁਹਾਡੇ ਪਿੰਡਾਂ ਦੇ, ਜਿਵੇਂ ਕੋਈ ਰਾਹਾਂ ਦਾ ਮੁੱਦਾ ਹੋ ਗਿਆ ਜਾਂ ਕੋਈ ਵੀ ਮੁੱਦੇ, ਤੁਹਾਡੇ ਪਿੰਡਾਂ ਦੇ ਮੁੱਦਿਆਂ ਤੇ ਪੰਚਾਇਤੀ ਚੋਣਾਂ ਜਿਹੜੀਆਂ ਹੋਣੀਆਂ ਚਾਹੀਦੀਆਂ। ਤੇ ਅਸੀਂ ਬਹਿਬਲ ਕਲਾਂ ਦੇ ਵਿੱਚ ਜਿਹੜੀ ਵੀ ਪੰਚਾਇਤ ਬਣਨੀ ਆ, ਅਸੀਂ ਤਾਂ ਬਣਨਾ ਨਹੀਂ, ਅਸੀਂ ਤਾਂ ਅੱਜ ਸਪਸ਼ਟੀਕਰਨ ਦਿੰਦੇ ਆ ਵੀ ਨਾ ਅਸੀਂ ਬਣਨਾ, ਨਾ ਅਸੀਂ ਮੈਂਬਰੀ ਸਰਪੰਚੀ ਦੇ ਨੇੜੇ ਜਾਣਾ ਹੈ। ਅਸੀਂ ਤਾਂ ਇੱਕ ਸਲਾਹਦਾਰ ਹੈ ਪਿੰਡ ਦੇ ਵੀ ਆਹ ਕੰਮ ਐ ਹੋ ਜੇ ਤਾਂ ਪਿੰਡ ਦਾ ਭਲਾ ਹੋ ਸਕਦਾ। ਅਸੀਂ ਪਿਛਲੇ ਪੱਚੀ ਸਾਲਾਂ ਤੋਂ ਮੁੱਦੇ ਚੱਕਦੇ ਆ ਰਹੇ ਹਾਂ, ਪਰ ਅਸੀਂ ਤਾਂ ਪਿੰਡ ਦੇ ਭਲੇ ਦੇ ਮੁੱਦੇ ਚੱਕਣੇ ਆ। ਹੁਣ ਆਹ ਅਸੀਂ ਮਸਲਾ ਦੱਸਦੇ ਹਾਂ ਵੀ ਆਹ ਦੇਖ ਸਕਦੇ ਆ ਤੁਸੀਂ ਕਿੰਨਾ ਮਤਲਬ ਵੀ ਆਹ ਜਿਹੜਾ ਮਸਲਾ ਹੈ, ਮਸਲਾ ਜਿਹੜਾ ਪਿੰਡ ਦਾ ਹੈ, ਕਿੰਨਾ ਅਧੂਰਾ ਪੈ ਗਿਆ। ਜੇ ਮਤਲਬ ਵੀ ਸਮੇਂ ਦੀਆਂ ਪੰਚਾਇਤਾਂ ਇਸ ਤੇ ਗੌਰ ਕਰਦੀਆਂ ਤਾਂ ਇਹ ਮਸਲਾ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਸੀ। ਪਿੰਡਾਂ ਦੇ ਲੋਕਾਂ ਦਾ ਫਰਜ਼ ਬਣਦਾ ਹੈ ਵੀ ਇਹੋ ਜਿਹੇ ਮਸਲਿਆਂ ਤੇ ਚੋਣ ਹੋਣੀ ਚਾਹੀਦੀ ਹੈ ਐਤਕੀਂ ਪਿੰਡਾਂ ਦੇ ਮੁੱਦੇ। ਇਹ ਪਿੰਡ ਦਾ ਮੁੱਦਾ ਹੈ, ਸਾਰੇ ਪਿੰਡ ਦਾ ਮੁੱਦਾ, ਕੋਈ ਇੱਕ ਦਾ ਨਹੀਂ, ਆਪਣੇ ਸਾਰੇ ਪਿੰਡ ਦਾ ਮਸਲਾ ਹੈ। ਅਸੀਂ ਚਾਹੁੰਦੇ ਹਾਂ ਕਿ ਰੂੜੀ ਲੱਗ ਗਈ, ਕਿਸੇ ਨੇ ਗੌਰ ਨਹੀਂ ਕਰੀ, ਕਿਸੇ ਪੰਚਾਇਤ ਮੈਂਬਰ ਨੇ ਗੌਰ ਨਹੀਂ ਕਰੀ ਇੱਥੇ। ਇਹ ਰੂੜੀ ਲੱਗ ਗਈ, ਲੋਕੀ ਵਧਾਈ ਜਾਂਦੇ ਆ, ਮੋਟਰ ਇੱਥੇ ਲਾਉਣੀ ਆ, ਮੋਟਰ ਦੇ ਲਈ ਡਿੱਕਾ ਲੱਗੂਗਾ। ਜਿਹੜੀ ਆਉਣ ਵਾਲੀ ਪੰਚਾਇਤ ਇਹੋ ਜਿਹੇ ਮਸਲਿਆਂ ਤੇ ਪੰਚਾਇਤ ਬਣੇ ਆ। ਆਹ ਵੇਖ ਸਕਦੇ ਹੋ ਤੁਸੀਂ ਸਟਾਰਟਰ ਲੱਗਿਆ, ਉੱਤੇ ਹੀ ਇਹਦੇ ਪਾਥੀਆਂ ਪੱਥੀਆਂ ਪਈਆਂ, ਆਹ ਵੇਖ ਸਕਦੇ ਹੋ ਤੁਸੀਂ, ਕੋਈ ਗੌਰ ਨਹੀਂ। ਆਹ ਵੇਖ ਸਕਦੇ ਹੋ, ਆਹ ਵੇਖ ਸਕਦੇ ਹੋ ਤੁਸੀਂ ਉੱਤੇ ਜਿਹੜੇ ਪੱਥਣ ਵਾਲੇ ਉਹ ਉਹਨਾਂ ਨੂੰ ਨਹੀਂ ਪਤਾ ਲੱਗਦਾ, ਜਿਹੜੇ ਸਾਡੇ ਮੈਂਬਰ ਪੰਚਾਇਤ ਆ ਉਹਨਾਂ ਨੂੰ ਨਹੀਂ ਪਤਾ ਲੱਗਦਾ। ਐਤਕੀਂ ਮੁੱਦਿਆਂ ਤੇ ਚੋਣ ਹੋਣੀ ਚਾਹੀਦੀ ਹੈ ਪਿੰਡ ਬਹਿਬਲ ਕਲਾਂ ਦੇ ਵਿੱਚ, ਖਾਸ ਕਰਕੇ ਪੂਰੇ ਪੰਜਾਬ ਦੇ ਵਿੱਚ। ਅਸੀਂ ਚਾਹੁੰਦੇ ਹਾਂ ਕਿ ਇਹਨਾਂ ਮੁੱਦਿਆਂ ਤੇ ਚੋਣ ਹੋਣੀ ਚਾਹੀਦੀ ਹੈ ਐਤਕੀਂ। ਜਿਹੜਾ ਮੈਂਬਰ ਤੁਹਾਡੇ ਨਾਲ ਇਹ ਵਾਅਦਾ ਕਰਦਾ ਵੀ ਮੈਂ ਰਾਹਾਂ ਦੇ ਮਸਲੇ ਹੱਲ ਕਰੂੰਗਾ, ਜਾਣੀ ਕਿ ਉਸ ਨੂੰ ਮੈਂਬਰ ਸਰਪੰਚ ਚੁਣਨਾ ਐਤਕੀਂ। ਅਸੀਂ ਚਾਹੁੰਦੇ ਹਾਂ ਕਿ ਐਤਕੀਂ ਮੁੱਦਿਆਂ ਤੇ ਚੋਣ ਹੋਣੀ ਚਾਹੀਦੀ ਹੈ ਬਹਿਬਲ ਕਲਾਂ ਦੇ ਵਿੱਚ, ਖਾਸ ਕਰਕੇ ਪੂਰੇ ਪੰਜਾਬ ਦੇ ਵਿੱਚ। ਤਾਂ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਮਸਲਿਆਂ ਤੇ ਚੋਣ ਹੋਣੀ ਚਾਹੀਦੀ ਹੈ ਐਤਕੀਂ, ਬਿਨਾਂ ਗੱਲ ਤੋਂ ਝੰਡਿਆਂ ਵਿੱਚ ਡੰਡੇ ਨਹੀਂ ਪਵਾਉਣੇਗੇ। ਅਸੀਂ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਐਤਕੀਂ ਮੁੱਦਿਆਂ ਤੋਂ ਬਿਨਾਂ ਚੋਣ ਨਹੀਂ ਹੋਣੀ ਚਾਹੀਦੀ। ਜੇ ਪਿੰਡ ਦੇ ਮੁੱਦਿਆਂ ਤੇ ਚੋਣ ਲੜਾਇਓ ਜੇ ਐਤਕੀਂ, ਚੱਕ ਕੇ ਆਪਾਂ ਝੰਡਿਆਂ 'ਚ ਡੰਡੇ ਪਵਾ ਦਿੰਨੇ ਆ। ਆਉਣ ਹਰ ਸਮੇਂ ਪੰਚਾਇਤ ਦੀ ਜਿਹੜੀ ਵੀ ਪੰਚਾਇਤ ਆਉਂਦੀ ਹੈ, ਪਿੰਡ ਦੇ ਹਾਲਾਤ ਹੀ ਵਿਗੜੇ ਆ। ਆਹ ਅਣੂ ਸਿੰਘ ਮੈਂਬਰ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ, ਅਣੂ ਸਿੰਘ ਮੈਂਬਰ ਨੂੰ, ਕਿ ਆਹ ਤੁਹਾਡੀ ਪੰਚਾਇਤ ਦੇ ਮੌਕੇ ਕੰਮ ਹੋਇਆ ਇਹ, ਇਹ ਤਾਂ ਨਹੀਂ ਸਾਬਕੀ ਪੰਚਾਇਤ ਦੇ ਮੌਕੇ ਹੋਇਆ। ਜਿਹੜੀ ਵੀ ਪੰਚਾਇਤ ਆਉਂਦੀ, ਹਰ ਇੱਕ ਪੰਚਾਇਤ ਦੇ ਮੌਕੇ ਪਿੰਡ ਦੇ ਹਾਲਾਤ ਵਿਗੜਦੇ ਆ। ਤਾਂ ਜਿਹੜੀ ਐਤਕੀਂ ਪੰਚਾਇਤ ਬਣਨੀ, ਉਹ ਇਹ ਛਾਤੀ ਥਾਪੜੇ ਵੀ ਅਸੀਂ ਰਾਹਾਂ ਵਿੱਚੋਂ ਰੂੜੀਆਂ ਚੁਕਾਵਾਂਗੇ, ਕਿਸੇ ਦੀ ਰਾਹ 'ਚ ਕੰਧ ਨਹੀਂ ਕੱਢਣ ਦੇਵਾਂਗੇ, ਕਿਸੇ ਨੂੰ ਢਾਲ ਨਹੀਂ ਬਣਾਉਣ ਦੇਵਾਂਗੇ, ਕਿਸੇ ਨੂੰ ਕੋਈ ਗੈਰ ਕਾਨੂੰਨੀ ਕੰਮ ਨਹੀਂ ਕਰਨ ਦੇਵਾਂਗੇ ਅਸੀਂ। ਐਤਕੀਂ ਇਸ ਮੁੱਦੇ ਤੇ ਚੋਣ ਹੋਣੀ ਚਾਹੀਦੀ ਹੈ ਪਿੰਡ ਦੇ ਵਿੱਚ। ਤੇ ਇਹ ਨਹੀਂ ਹੋਣਾ ਚਾਹੀਦਾ ਵੀ ਦਿਨ ਦੇ ਦਿਨ ਚੱਕ ਕੇ ਫਲਾਣੇ ਨੂੰ ਮੈਂਬਰ ਬਣਾਤਾ, ਢੀਂਗੜੇ ਨੂੰ ਮੈਂਬਰ ਬਣਾਤਾ। ਮੁੱਦਿਆਂ ਤੇ ਚੋਣ ਹੋਣੀ ਚਾਹੀਦੀ ਹੈ ਪੂਰੇ ਪੰਜਾਬ ਦੇ ਵਿੱਚ। ਤੇ ਬਹਿਬਲ ਕਲਾਂ ਦੇ ਅਸੀਂ ਲੋਕਾਂ ਨੂੰ ਦੱਸਤਾ ਵੀ ਆਹ ਬਹੁਤ ਵੱਡੇ ਮੁੱਦੇ ਆ, ਇਹ ਹੱਲ ਹੋਣੇ ਚਾਹੀਦੇ ਆ। ਤਾਂ ਉਸ ਨੂੰ ਮੈਂਬਰ ਸਰਪੰਚ ਚੁਣਿਓ ਜਿਹੜਾ ਇਹਨਾਂ ਦੀ ਹੱਲ ਦੀ ਗੱਲ ਕਰਦਾ ਹੈ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸਾਥੋਂ ਸ਼ਬਦ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਆ। ਤਾਂ ਮੈਂਬਰ ਸੱਚ ਬੋਲਣ ਵਾਲੇ ਬਣਾਇਓ ਜੇ। ਇਹ ਨਹੀਂ ਵੀ ਪੈਸੇ ਨਾਲ ਸੱਚ ਖਰੀਦਿਆ ਜਾ ਸਕਦਾ, ਬੰਦੇ ਦੇ ਵਿੱਚ ਸੱਚ ਪ੍ਰਗਟ ਹੁੰਦਾ ਹੈ। ਸੱਚ ਬੋਲਣ ਵਾਲੇ ਪੰਚਾਇਤ ਮੈਂਬਰ ਬਣਾਇਓ ਜੇ, ਜਿਹੜੇ ਤੁਹਾਡੇ ਅੱਖਾਂ ਸਾਹਮਣੇ ਸੱਚ ਤੇ ਝੂਠ ਦਾ ਨਿਬੇੜਾ ਕਰਨ ਵਾਲੇ ਹੋਣ, ਸਾਹਮਣੇ ਪਿਆ ਸੱਚ ਤੇ ਝੂਠ ਦਾ ਕਹਿਣ ਵਾਲੇ ਹੋਣ। ਤੇ ਇੰਨਾ ਕੁਝ ਕਹਿੰਦੇ, ਜੇ ਕੋਈ ਸਾਥੋਂ ਸ਼ਬਦ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਹਾਂ, ਕਿਉਂਕਿ ਪੰਚਾਇਤੀ ਚੋਣਾਂ ਆਉਣ ਵਾਲੀਆਂ ਤਾਂ ਸੁੱਤੇ ਲੋਕਾਂ ਨੂੰ ਜਗਾਉਣਾ ਵੀ ਜਾਗ ਜੋ ਭਾਈ, ਮੁੜ ਕੇ ਪੰਜ ਸਾਲ ਪਛਤਾਉਣਾ ਨਾ ਪਵੇ। ਚੰਗੇ ਬੰਦੇ ਚੁਣ ਲਓ ਜਿਹੜੇ ਤੁਹਾਡੇ ਹੱਕਾਂ ਦੇ ਵਿੱਚ ਬੋਲਣ ਵਾਲੇ ਹੋਣ, ਰਾਹਾਂ ਨੂੰ ਸਾਫ਼ ਕਰਾਉਣ ਵਾਲੇ ਹੋਣ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਪੰਚਾਇਤੀ ਚੋਣਾਂ ਆ ਗਈਆਂ। ਧੰਨ ਧੰਨ ਸਤਿਗੁਰੂ।